ਨੌ ਪੋਹ ਤੱਕ ਸਾਹਿਬੇ ਕਮਾਲ ਮੁਗਲਾਂ ਦੇ ਘੇਰੇ ਦੇ ਵਿੱਚੋਂ ਜਾਂ ਵੈਰੀ ਦੇ ਘੇਰੇ ਦੇ ਵਿੱਚੋਂ ਨਿਕਲ ਕੇ ਸੁਰੱਖਿਅਤ ਜਗ੍ਹਾ ਵੱਲ ਚਲੇ ਜਾਂਦੇ ਨੇ, ਰਾਏ ਕੱਲਾ ਦੇ ਕੋਲ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਦਸ ਪੋਹ ਦਾ ਦਿਨ ਆਉਂਦਾ। ਚਮਕੌਰ ਦੀ ਗੜ੍ਹੀ ਦੇ ਵਿੱਚ ਦੁਬਾਰਾ ਧਿਆਨ ਲੈ ਕੇ ਜਾਵਾਂ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਹੋਰ ਅਨੇਕਾਂ ਗੁਰੂ ਪਿਆਰੇ ਵੈਰੀ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਚੁੱਕੇ ਨੇ। ਉਹਨਾਂ ਦੀਆਂ ਦੇਹਾਂ, ਉਹਨਾਂ ਦੇ ਸਰੀਰ ਜਿਹੜੇ ਨੇ ਪਰ ਹਲੇ ਵੀ ਉਸੇ ਜਗ੍ਹਾ ਦੇ ਉੱਪਰ ਪਏ ਨੇ।
ਜਿਹੜੇ ਮੁਸਲਮਾਨ ਨੇ, ਵੈਰੀ ਨੇ, ਦੁਸ਼ਮਣ ਨੇ, ਉਹ ਉਹਨਾਂ ਪਵਿੱਤਰ ਸਰੀਰਾਂ ਦੇ ਨਾਲ ਦੁਰਕਾਰ ਕਰਨਾ ਚਾਹੁੰਦੇ ਆ, ਤਿਰਸਕਾਰ, ਨਿਰਾਦਰ ਕਰਨਾ ਚਾਹੁੰਦੇ ਆ। ਬੀਬੀ ਹਰਸ਼ਰਨ ਕੌਰ, ਕੁਝ ਇਤਿਹਾਸਕਾਰਾਂ ਨੇ ਬੀਬੀ ਸ਼ਰਨ ਕੌਰ ਵੀ ਲਿਖਿਆ ਹੋਇਆ, ਉਹ ਨੇੜਲੇ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਨੇ ਫਿਰ ਉਹ ਪਵਿੱਤਰ ਦੇਹਾਂ ਨੂੰ ਇਕੱਠਿਆਂ ਕੀਤਾ, ਇੱਕੋ ਜਗ੍ਹਾ ਉਹਨਾਂ ਦਾ ਅੰਗੀਠਾ ਬਣਾ ਕੇ ਤੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਅਰਦਾਸ ਕਰਕੇ ਤੇ ਉਹਨਾਂ ਨੂੰ ਅਗਨ ਭੇਟ ਜਦੋਂ ਸ਼ੁਰੂ ਕੀਤਾ, ਜਦੋਂ ਵੈਰੀਆਂ ਨੂੰ ਪਤਾ ਲੱਗਾ, ਦੁਸ਼ਮਣਾਂ ਨੂੰ ਪਤਾ ਲੱਗਾ ਕਿ ਇਹ ਜਿਹੜੇ ਸਿੰਘ ਨੇ ਇਹਨਾਂ ਦੀਆਂ ਪਵਿੱਤਰ ਦੇਹਾਂ ਦੇ ਕੋਈ ਸੰਸਕਾਰ ਕਰ ਰਿਹਾ, ਇਹ ਭੱਜ ਕੇ ਆਏ, ਦੌੜ ਕੇ ਆਏ। ਇਹਨਾਂ ਨੇ ਬੀਬੀ ਸ਼ਰਨ ਕੌਰ ਉਹਨਾਂ ਨੂੰ ਵੀ ਬਲਦੀ ਹੋਈ ਚਿਖਾ ਵਿੱਚ ਸਿੱਟ ਦਿੱਤਾ, ਸ਼ਹੀਦ ਕਰ ਦਿੱਤਾ।
ਨੌ ਪੋਹ ਤੱਕ ਸਾਹਿਬੇ ਕਮਾਲ ਮੁਗਲਾਂ ਦੇ ਘੇਰੇ ਦੇ ਵਿੱਚੋਂ ਜਾਂ ਵੈਰੀ ਦੇ ਘੇਰੇ ਦੇ ਵਿੱਚੋਂ ਨਿਕਲ ਕੇ ਸੁਰੱਖਿਅਤ ਜਗ੍ਹਾ ਵੱਲ ਚਲੇ ਜਾਂਦੇ ਨੇ, ਰਾਏ ਕੱਲਾ ਦੇ ਕੋਲ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਦਸ ਪੋਹ ਦਾ ਦਿਨ ਆਉਂਦਾ। ਚਮਕੌਰ ਦੀ ਗੜ੍ਹੀ ਦੇ ਵਿੱਚ ਦੁਬਾਰਾ ਧਿਆਨ ਲੈ ਕੇ ਜਾਵਾਂ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਹੋਰ ਅਨੇਕਾਂ ਗੁਰੂ ਪਿਆਰੇ ਵੈਰੀ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਚੁੱਕੇ ਨੇ। ਉਹਨਾਂ ਦੀਆਂ ਦੇਹਾਂ, ਉਹਨਾਂ ਦੇ ਸਰੀਰ ਜਿਹੜੇ ਨੇ ਪਰ ਹਲੇ ਵੀ ਉਸੇ ਜਗ੍ਹਾ ਦੇ ਉੱਪਰ ਪਏ ਨੇ। ਉਸ ਤੋਂ ਥੋੜ੍ਹਾ ਇਤਿਹਾਸ ਜੇਕਰ ਦੱਸਿਆ ਜਾਵੇ ਕਿ ਉਹਨਾਂ ਦੇ ਉਹਨਾਂ ਪਵਿੱਤਰ ਸਰੀਰਾਂ ਦੇ ਨਾਲ ਹਕੂਮਤ ਦੇ ਵੱਲੋਂ ਕੀ ਸਲੂਕ ਕੀਤਾ ਗਿਆ, ਕੀ ਕੁਝ ਹੋਇਆ।
ਉਸ ਵੇਲੇ ਦਸ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਪਈਆਂ ਨੇ। ਭਾਈ ਸੰਗਤ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਭਾਈ ਮਦਨ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਣਖ ਸਿੰਘ, ਭਾਈ ਕਿਰਪਾ ਸਿੰਘ, ਇਹਨਾਂ ਸਾਰਿਆਂ ਸਿੰਘਾਂ ਦੇ ਪਾਵਨ ਸਰੀਰ ਪਏ ਨੇ।
ਜਿਹੜੇ ਮੁਸਲਮਾਨ ਨੇ, ਵੈਰੀ ਨੇ, ਦੁਸ਼ਮਣ ਨੇ, ਉਹ ਉਹਨਾਂ ਪਵਿੱਤਰ ਸਰੀਰਾਂ ਦੇ ਨਾਲ ਦੁਰਕਾਰ ਕਰਨਾ ਚਾਹੁੰਦੇ ਆ, ਤਿਰਸਕਾਰ, ਨਿਰਾਦਰ ਕਰਨਾ ਚਾਹੁੰਦੇ ਆ, ਪਰ ਸਾਡੇ ਲਈ ਉਹ ਬੜੀਆਂ ਪਵਿੱਤਰ ਨੇ। ਬੀਬੀ ਹਰਸ਼ਰਨ ਕੌਰ, ਕੁਝ ਇਤਿਹਾਸਕਾਰਾਂ ਨੇ ਬੀਬੀ ਸ਼ਰਨ ਕੌਰ ਵੀ ਲਿਖਿਆ ਹੋਇਆ, ਉਹ ਨੇੜਲੇ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਨੇ ਫਿਰ ਉਹ ਪਵਿੱਤਰ ਦੇਹਾਂ ਨੂੰ ਇਕੱਠਿਆਂ ਕੀਤਾ, ਇੱਕੋ ਜਗ੍ਹਾ ਉਹਨਾਂ ਦਾ ਅੰਗੀਠਾ ਬਣਾ ਕੇ ਤੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਅਰਦਾਸ ਕਰਕੇ ਤੇ ਉਹਨਾਂ ਨੂੰ ਅਗਨ ਭੇਟ ਜਦੋਂ ਸ਼ੁਰੂ ਕੀਤਾ, ਜਦੋਂ ਵੈਰੀਆਂ ਨੂੰ ਪਤਾ ਲੱਗਾ, ਦੁਸ਼ਮਣਾਂ ਨੂੰ ਪਤਾ ਲੱਗਾ ਕਿ ਇਹ ਜਿਹੜੇ ਸਿੰਘ ਨੇ ਇਹਨਾਂ ਦੀਆਂ ਪਵਿੱਤਰ ਦੇਹਾਂ ਦੇ ਕੋਈ ਸੰਸਕਾਰ ਕਰ ਰਿਹਾ, ਇਹ ਭੱਜ ਕੇ ਆਏ, ਦੌੜ ਕੇ ਆਏ। ਇਹਨਾਂ ਨੇ ਬੀਬੀ ਸ਼ਰਨ ਕੌਰ ਉਹਨਾਂ ਨੂੰ ਵੀ ਬਲਦੀ ਹੋਈ ਚਿਖਾ ਵਿੱਚ ਸਿੱਟ ਦਿੱਤਾ, ਸ਼ਹੀਦ ਕਰ ਦਿੱਤਾ।
ਬੀਬੀ ਸ਼ਰਨ ਕੌਰ ਜਿਹੜੇ ਨੇ ਅੰਗੀਠਾ ਤਿਆਰ ਕਰਦੇ ਨੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਜਾਂ ਹੋਰ ਸਿੰਘਾਂ ਦੀਆਂ ਪਵਿੱਤਰ ਦੇਹਾਂ ਦਾ ਸੰਸਕਾਰ ਕਰਦੇ ਨੇ। ਮੁਗਲ ਹਕੂਮਤ ਫੇਰ ਵੀ ਉਹਨਾਂ ਅੰਗੀਠੇ ਨੂੰ ਜਿਹੜਾ ਖੰਡਿਤ ਕਰਨਾ ਚਾਹੁੰਦੀ ਸੀ ਜੀ। ਹਮਲਾ ਕੀਤਾ ਗਿਆ ਤੇ ਬੀਬੀ ਜੀ ਨੇ ਉੱਥੇ, ਮੈਂ ਕਿਤੇ ਪੜ੍ਹਿਆ ਸੀ ਕਿ ਉੱਥੇ ਫਿਰ ਤਲਵਾਰ ਦੇ ਜੌਹਰ ਵੀ ਜਿਹੜੇ ਨੇ ਬੀਬੀ ਸ਼ਰਨ ਕੌਰ ਦੇ ਵੱਲੋਂ ਦਿਖਾਏ ਗਏ ਸੀ।
ਜਿੰਨੀ ਉਹਨਾਂ ਦੇ ਅੰਦਰ ਵਾਹ ਪੇਸ਼ ਸੀਗੀ, ਜਿੰਨੀ ਉਹਨਾਂ ਦੇ ਅੰਦਰ ਤਾਕਤ ਸੀ, ਉਹਨਾਂ ਨੇ ਪੂਰਾ ਬਲ ਲਾਇਆ ਕਿ ਮੈਂ ਰੋਕਾਂ, ਪਰ ਦੁਸ਼ਮਣ ਦੀ ਫੌਜ ਜਿਹੜੀ ਜ਼ਿਆਦਾ ਸੀ, ਇਸ ਕਰਕੇ ਉਹਨਾਂ ਨੇ ਬੀਬੀ ਹਰਸ਼ਰਨ ਕੌਰ ਨੂੰ ਬਲਦੀ ਹੋਈ ਚਿਖਾ ਵਿੱਚ ਸਿੱਟ ਦਿੱਤਾ। ਉਹ ਜਿਹੜਾ ਸੰਸਕਾਰ ਸੀ ਉਹ ਰੋਕ ਦਿੱਤਾ। ਫਿਰ ਉਸ ਤੋਂ ਅੱਗੇ ਕੀ ਹੋਇਆ ਕਿ ਇੱਕ ਭਾਈ ਰਾਮਾ ਤੇ ਭਾਈ ਤਰਲੋਕਾ, ਇਹਨਾਂ ਨੂੰ ਜਦੋਂ ਪਤਾ ਲੱਗਾ, ਇਹ ਸਰਹੰਦ ਗਏ ਸੀ ਕਚਹਿਰੀ ਵਿੱਚ ਕਿਸੇ ਕੰਮ, ਇਹਨਾਂ ਨੂੰ ਉੱਥੋਂ ਖਬਰ ਮਿਲੀ ਕਿ ਚਮਕੌਰ ਸਾਹਿਬ ਦੇ ਜਿਹੜੇ ਸਿੰਘ ਨੇ ਉਹਨਾਂ ਦਾ ਸੰਸਕਾਰ ਇੱਕ ਬੀਬੀ ਨੇ ਕਰਨਾ ਚਾਹਿਆ, ਪਰ ਦੁਸ਼ਮਣਾਂ ਨੇ ਰੋਕ ਦਿੱਤਾ। ਫਿਰ ਇਹ ਚਮਕੌਰ ਸਾਹਿਬ ਦੀ ਧਰਤੀ ਤੇ ਆਏ, ਇਹਨਾਂ ਨੇ ਦੁਬਾਰਾ ਉੱਥੇ ਪਾਗਲ ਬਣੇ। ਕਿੱਡੀ ਵੱਡੀ ਕੁਰਬਾਨੀ ਕਿ ਗੁਰੂ ਸਾਹਿਬ ਜੀ ਦੇ ਨਾਲ ਕਿੰਨਾ ਵੱਡਾ ਪ੍ਰੇਮ ਹੋਵੇਗਾ ਇਹਨਾਂ ਦਾ। ਇਹ ਪਾਗਲ ਬਣੇ, ਇਹਨਾਂ ਨੇ ਆਪਣੇ ਵਾਲ ਕੇਸ ਖਿਲਾਰ ਲਏ ਤੇ ਦਿਨ ਸਮੇਂ ਗੱਡਿਆਂ ਨੂੰ ਅੱਗ ਲਾ ਦਿੱਤੀ, ਕਦੀ ਇਸ ਗੱਡੇ ਨੂੰ, ਕਦੀ ਉਸ ਗੱਡੇ ਨੂੰ, ਕਿ ਸ਼ੱਕ ਨਾ ਹੋਵੇ। ਫਿਰ ਜਦੋਂ ਰਾਤ ਹੋਈ, ਰਾਤ ਵੇਲੇ ਵੀ ਇਸੇ ਤਰ੍ਹਾਂ ਇਹਨਾਂ ਨੇ ਕੀਤਾ, ਕਦੀ ਕੁਝ ਸਮਾਨ ਜੋ ਬਚਿਆ ਹੋਵੇਗਾ ਜਾਂ ਗੱਡੇ ਹੋਣਗੇ ਉਹਨਾਂ ਨੂੰ ਅੱਗ ਲਾਈ, ਉਹਨਾਂ ਅੱਗ ਦੇ ਵਿੱਚ ਹੀ ਫਿਰ ਉਹ ਜਿਹੜੇ ਸਿੰਘ ਸਨ ਉਹਨਾਂ ਸਾਰਿਆਂ ਦਾ ਸੰਸਕਾਰ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਨੇ ਕੀਤਾ, ਜਿਹੜੇ ਬਾਅਦ ਵਿੱਚ ਸਾਬੋ ਕੀ ਤਲਵੰਡੀ ਵਿਖੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਿਲੇ।
ਇਹ ਸਾਰੀ ਵਿਥਿਆ ਫਿਰ ਇਹਨਾਂ ਨੇ ਕਲਗੀਧਰ ਜੀ ਨੂੰ ਸੁਣਾਈ ਕਿ ਅਸੀਂ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ, ਸਿੰਘਾਂ ਦਾ ਸੰਸਕਾਰ ਕੀਤਾ। ਤੇ ਮਹਾਰਾਜ ਜੀ ਨੇ ਆਪਣੇ ਗਲੇ ਦੀ ਇੱਕ ਸ਼੍ਰੀ ਸਾਹਿਬ, ਕਿਉਂਕਿ ਗੁਰੂ ਸਾਹਿਬ ਜੀ ਜੀ ਤੇ ਬਹੁਤਾ ਖੁਸ਼ ਹੁੰਦੇ ਸਨ ਨਾ, ਉਹਨੂੰ ਸ਼ਮਸ਼ੀਰ ਕਿਰਪਾਨ ਦੇ ਨਾਲ ਨਵਾਜਿਆ ਕਰਦੇ ਸੀ।
ਹੂੰ
ਤੇ ਮਹਾਰਾਜ ਨੇ ਖੁਸ਼ ਹੋ ਕੇ ਭਾਈ ਰਾਮਾ ਤੇ ਭਾਈ ਤਰਲੋਕਾ, ਜਿਹੜੇ ਬਾਅਦ ਵਿੱਚ ਅੰਮ੍ਰਿਤਧਾਰੀ ਹੋਏ, ਅੰਮ੍ਰਿਤ ਛਕਿਆ ਇਹਨਾਂ ਨੇ ਤੇ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹ ਸਤਿਗੁਰੂ ਜੀ ਦੇ ਸਿੰਘਾਂ ਦਾ ਤੇ ਬੱਚਿਆਂ ਦਾ ਸੰਸਕਾਰ, ਪੂਰਾ ਸੰਸਕਾਰ, ਸੰਪੂਰਨ ਸੰਸਕਾਰ ਜਿਹੜਾ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਨੇ ਕੀਤਾ।
ਇਤਿਹਾਸ ਦੇ ਵਿੱਚ ਬੀਬੀ ਹਰਸ਼ਰਨ ਕੌਰ ਜੀ ਦੀ ਉਮਰ ਜਿਹੜੀ ਉਹ ਵੀ ਬਹੁਤ ਥੋੜ੍ਹੀ ਦੱਸੀ ਜਾਂਦੀ ਹੈ, ਇੱਕ ਨੌਜਵਾਨ ਬੀਬੀ ਦੱਸੀ ਜਾਂਦੀ ਹੈ ਜੀ। ਇਹ ਇਹ ਇਤਿਹਾਸਕ ਸਰੋਤ ਇਸ ਦੇ ਬਾਰੇ ਕੀ ਕਹਿੰਦੇ ਨੇ, ਕਿੰਨੀ ਉਮਰ ਦੇ ਹੋਣਗੇ ਉਸ ਸਮੇਂ, ਸ਼ਹਾਦਤ ਦੇ ਸਮੇਂ ਬੀਬੀ ਹਰਸ਼ਰਨ ਕੌਰ?
ਉਸ ਸਮੇਂ ਜਿਹੜੀ ਉਹਨਾਂ ਦੀ ਉਮਰ ਇਤਿਹਾਸਕਾਰਾਂ ਨੇ, ਕੁਝ ਇਤਿਹਾਸਕਾਰਾਂ ਨੇ ਵੀਹ ਸਾਲ ਦੀ ਲਿਖੀ ਹੈ, ਕੁਝ ਇਤਿਹਾਸਕਾਰਾਂ ਨੇ ਬਾਈ ਕੁ ਸਾਲ ਦੀ, ਭਾਵ ਚੜ੍ਹਦੀ ਜਵਾਨੀ ਵਾਲੀ ਉਮਰ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨਾਲ ਕਿੰਨਾ ਪਿਆਰ ਸੀਗਾ ਕਿ ਜਿਹੜੇ ਦੁਸ਼ਮਣ ਨੇ ਉਹ ਉਹਨਾਂ ਦੀ ਪੱਤ ਵੀ ਲੁੱਟਣਾ ਚਾਹੁੰਦੇ ਸੀ, ਪਰ ਇਹਨਾਂ ਨੇ ਆਪਣੀ ਪੱਤ ਬਚਾਈ ਤੇ ਸਿੰਘਾਂ ਦੇ, ਗੁਰੂ ਸਾਹਿਬ ਜੀ ਦੇ ਸੁਪੁੱਤਰਾਂ ਦਾ ਸੰਸਕਾਰ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ।
ਨੌ ਪੋਹ ਦੀ ਰਾਤ ਮਾਤਾ ਗੁਜਰ ਕੌਰ ਜੀ ਤੇ ਦੋਨੋਂ ਸਾਹਿਬਜ਼ਾਦੇ ਮੋਰਿੰਡੇ ਦੇ ਥਾਣੇ ਦੇ ਵਿੱਚ ਕੈਦ ਰਹਿੰਦੇ ਨੇ। ਦਸ ਪੋਹ ਦੀ ਚੜ੍ਹਦੀ ਸਵੇਰ ਜ਼ੁਲਮਾਂ ਦਾ ਹੋਰ ਵਾਧਾ ਹੋਇਆ ਹੋਵੇਗਾ। ਉਹ ਇਤਿਹਾਸ ਕਿੱਥੇ ਜੁੜਦਾ ਜਾ ਕੇ? ਦਸ ਪੋਹ ਦੀ ਸਵੇਰ ਸਾਹਿਬਜ਼ਾਦਿਆਂ ਦੇ ਨਾਲ ਤੇ ਜਗਤ ਮਾਤਾ ਜੀ ਦੇ ਨਾਲ ਕੀ ਕੁਝ ਹੁੰਦਾ?
ਦਸ ਪੋਹ ਨੂੰ ਫਿਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਵਜ਼ੀਰ ਖਾਨ ਜਿਹੜਾ ਹੰਬ ਗਿਆ ਸੀਗਾ, ਕਿਉਂਕਿ ਚਮਕੌਰ ਦੇ ਯੁੱਧ ਵਿੱਚ ਵੀ ਉਹਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਬੜੀ ਵੱਡੀ ਹਾਰ ਹੋਈ ਸੀ। ਤੇ ਜਦੋਂ ਉਹਨੂੰ ਪਤਾ ਲੱਗਾ ਕਿ ਜਾਨੀ ਖਾਂ ਤੇ ਮਾਨੀ ਖਾਂ ਨੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਨੂੰ ਫੜ ਲਿਆ ਹੈ, ਤੇ ਉਹ ਫਿਰ ਬੜੀ ਖੁਸ਼ੀ ਵਿੱਚ ਆ ਗਿਆ, ਬੜੀ ਉਹਦੇ ਚਿਹਰੇ ਤੇ ਖੁਸ਼ੀ ਆ ਗਈ ਕਿ ਕੁਝ ਤੇ ਮੇਰੇ ਹੱਥ ਲੱਗਾ। ਫਿਰ ਇਹ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਸਰਹੰਦ ਦੀ ਧਰਤੀ ਤੇ ਲੈ ਕੇ ਗਿਆ। ਇੱਥੇ ਠੰਡਾ ਬੁਰਜ ਸੂਬਾ ਏ ਸਰਹੰਦ ਵਜ਼ੀਰ ਖਾਨ ਨੇ ਜਿਹੜਾ ਬਣਾਇਆ ਸੀਗਾ, ਉਹ ਬਹੁਤ ਉੱਚਾ ਸੀਗਾ ਤੇ ਕਹਿੰਦੇ ਉਹਦੇ ਨੇੜੇ ਇੱਕ ਛੋਟੀ ਜਿਹੀ ਨਦੀ ਵਹਿੰਦੀ ਸੀ। ਤੇ ਜੇਠ ਹਾੜ ਗਰਮੀ ਦੀ ਰੁੱਤ ਜਦੋਂ ਹੁੰਦੀ ਹੈ, ਉਹ ਸੂਬਾ ਏ ਸਰਹੰਦ ਜਦੋਂ ਠੰਡੇ ਬੁਰਜ ਵਿੱਚ ਜਾਇਆ ਕਰਦਾ ਸੀਗਾ ਤੇ ਗਰਮੀ ਦੀ ਰੁੱਤ ਵਿੱਚ ਵੀ ਉਹ ਠੰਡ ਲੱਗਣ ਲੱਗ ਪੈਂਦੀ ਸੀ ਉਹ ਠੰਡੇ ਬੁਰਜ ਵਿੱਚ।
ਐਡਾ ਉੱਚਾ ਸੀਗਾ ਤੇ ਪੋਹ ਦੀ ਜਿਹੜੀ ਕਕਰੀਲੀ ਠੰਡੀ ਰਾਤ ਜਦੋਂ ਠੱਕਾ ਵੱਜਦਾ ਉਦੋਂ ਕਿੰਨੀ ਠੰਡ ਹੋਵੇਗੀ। ਹੁਣ ਤੇ ਠੰਡ ਹਰ ਸਾਲ ਘਟਦੀ ਜਾ ਰਹੀ ਹੈ, ਪਰ ਉਦੋਂ ਬਹੁਤ ਜ਼ਿਆਦਾ ਠੰਡ ਹੋਇਆ ਕਰਦੀ ਸੀ। ਫਿਰ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਕਿ ਇਹ ਇਸਲਾਮ ਕਬੂਲ ਕਰ ਲੈਣ।
ਮੋਰਿੰਡੇ ਤੋਂ ਲੈ ਕੇ ਸਰਹੰਦ ਦੀ ਧਰਤੀ ਤੱਕ ਮਾਤਾ ਜੀ ਦੇ ਉੱਪਰ ਤਸ਼ੱਦਦਾਂ ਦਾ ਦੌਰ ਜਿਹੜਾ ਉਸੇ ਤਰ੍ਹਾਂ ਜਾਰੀ ਰਿਹਾ। ਕਿਸ ਤਰ੍ਹਾਂ ਦੇ ਇਤਿਹਾਸਕਾਰ ਜ਼ਿਕਰ ਕਰਦੇ ਨੇ, ਕਿਸ ਤਰ੍ਹਾਂ ਦੇ ਜ਼ਾਲਮਾਨਾ ਤਸ਼ੱਦਦ ਜਿਹੜੇ ਨੇ ਉਸ ਸਮੇਂ ਇਹਨਾਂ ਦੇ ਵੱਲੋਂ ਕੀਤੇ ਗਏ ਸੀ?
ਇਤਿਹਾਸਕਾਰ ਹੋਏ ਨੇ ਡਾਕਟਰ ਪਿਆਰਾ ਸਿੰਘ ਪਦਮ, ਜਿਨ੍ਹਾਂ ਨੂੰ ਸਾਹਿਤ ਦੇ ਸੂਰਜ ਵੀ ਕਿਹਾ ਜਾਂਦਾ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਉਹਨਾਂ ਨੇ ਦੂਨਾ ਸਿੰਘ ਹਡੂਰਿਆਂ ਦੀ ਕ੍ਰਿਤ ਦਾ ਵਿਖਿਆਨ ਕੀਤਾ ਆ। ਉਹ ਕਹਿੰਦੇ ਸਾਹਿਬਜ਼ਾਦਿਆਂ ਨੂੰ ਬੜੀ ਚੰਗੀ ਤਰ੍ਹਾਂ ਨਕੂੜਿਆ ਗਿਆ ਬੋਰੀਆਂ ਵਿੱਚ ਤੇ ਛੋਟੇ-ਛੋਟੇ ਛਾਂਟੇ ਜਦੋਂ ਉਹਨਾਂ ਨੂੰ ਗੱਡਿਆਂ ਤੇ ਲੱਦਿਆ ਗਿਆ, ਉਹ ਦੁਸ਼ਮਣ ਮਾਰਦੇ ਆ ਕਿ ਤੁਸੀਂ ਜਦੋਂ ਕਚਹਿਰੀ ਵਿੱਚ ਪੇਸ਼ ਹੋਣਾ ਆ, ਤੁਸੀਂ ਇਸਲਾਮ ਦਾ ਸਿਜਦਾ ਕਰਨਾ ਹੈ। ਪਰ ਸਾਹਿਬਜ਼ਾਦਿਆਂ ਦੀ ਰਗਾਂ ਵਿੱਚ ਗੁਰੂ ਕਲਗੀਧਰ ਜੀ ਦਾ, ਦਸ਼ਮੇਸ਼ ਜੀ ਦਾ ਲਹੂ ਹੈ। ਉਹਨਾਂ ਨੇ ਜਦੋਂ ਠੰਡੇ ਬੁਰਜ ਤੱਕ ਪਹੁੰਚਿਆ, ਪੂਰਾ ਸਰੀਰ ਉਹਨਾਂ ਦਾ ਨੀਲਾ ਹੋ ਗਿਆ। ਕਿਉਂਕਿ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਸਿੱਖਾਂ ਦੇ ਸਬਰ ਨੂੰ ਬਹੁਤੀ ਸਰਦੀ ਤੇ ਬਹੁਤੀ ਗਰਮੀ ਨੇ ਪਰਖਿਆ ਹੈ। ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜੇਠ ਦਾ ਮਹੀਨਾ, ਜੂਨ ਦਾ ਮਹੀਨਾ, ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਅੱਤ ਦੀ ਗਰਮੀ ਵਿੱਚ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ। ਸਮਾਂ ਆਇਆ ਕਾਹਨੂੰਵਾਨ ਦੇ ਛੰਭ ਵਿੱਚ, ਉਦੋਂ ਵੀ ਜੇਠ ਹਾੜ ਦਾ ਸਮਾਂ ਸੀ। ਇੱਕ ਪਾਸੇ ਜੰਗਲ ਵਿੱਚ ਅੱਗ ਲੱਗ ਗਈ, ਇੱਕ ਪਾਸੇ ਗਰਮੀ ਦੀ ਰੁੱਤ ਹੈ। ਉਦੋਂ ਵੀ ਸਿੱਖੀ ਦੇ ਸਬਰ ਨੂੰ ਗਰਮੀ ਨੇ ਪਰਖਿਆ। ਸਮਾਂ ਆਇਆ ਜੂਨ ਉੱਨੀ ਸੌ ਚੁਰਾਸੀ ਦਾ, ਜਦੋਂ ਹਿੰਦ ਦੀ ਸਰਕਾਰ ਨੇ ਸਿੱਖਾਂ ਦੇ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਉਦੋਂ ਵੀ ਸਿੱਖਾਂ ਦੇ ਸਬਰ ਨੂੰ ਗਰਮੀ ਨੇ ਪਰਖਿਆ।
ਗਰਮੀ ਨੇ ਪਰਖਿਆ।
ਉਸ ਵੇਲੇ ਵੀ ਗਰਮੀ ਦੀ ਰੁੱਤ ਸੀ। ਤੇ ਸਰਦੀ ਦੀ ਗੱਲ ਕਰੀਏ ਤੇ ਸਰਦੀ ਜਾਂ ਤੇ ਬਜ਼ੁਰਗਾਂ ਨੂੰ ਜ਼ਿਆਦਾ ਲੱਗਦੀ ਜਾਂ ਬੱਚਿਆਂ ਨੂੰ। ਤੇ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਉਮਰ ਅੱਸੀ ਸਾਲ ਹੈ, ਤੇ ਛੋਟੇ ਫਰਜ਼ੰਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਜਿਨ੍ਹਾਂ ਦੀ ਉਮਰ ਪੰਜ ਤੇ ਸੱਤ ਸਾਲ ਹੈ। ਆਪਾਂ ਠੰਡ ਦੇ ਦਿਨਾਂ ਵਿੱਚ ਦੇਖਦੇ ਹਾਂ ਆਪਣੇ ਬੱਚਿਆਂ ਵਾਸਤੇ ਕਿੰਨੇ ਪ੍ਰਬੰਧ ਕਰਦੇ ਹਾਂ। ਅੱਜ ਤੇ ਬਹੁਤ ਸਾਰੇ ਪ੍ਰਬੰਧ ਆਪਾਂ ਕਰਦੇ, ਪਰ ਉਹ ਕਿੰਨੀ ਸਰਦੀ ਸਾਹਿਬਜ਼ਾਦਿਆਂ ਨੂੰ ਲੱਗੀ ਹੋਵੇਗੀ।
ਸੋ ਦਸ ਪੋਹ ਦੀ ਰਾਤ ਜਿਹੜੀ ਹੈ, ਉਹ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਜਿਹੜੀ ਹੈ ਉਹ ਠੰਡੇ ਬੁਰਜ ਵਿੱਚ ਗੁਜ਼ਾਰੀ। ਮਾਤਾ ਗੁਜਰ ਕੌਰ ਜੀ ਨੇ ਉਸ ਵੇਲੇ ਫਿਰ ਦੋਨਾਂ ਸਾਹਿਬਜ਼ਾਦਿਆਂ ਨੂੰ ਆਪਣੀ ਬੁੱਕਲ ਵਿੱਚ ਲਿਆ, ਇੱਕ ਨੂੰ ਸੱਜੇ ਬਹਾਇਆ, ਇੱਕ ਨੂੰ ਖੱਬੇ ਬਹਾਇਆ ਤੇ ਆਖਿਆ, ਮੇਰੇ ਲਾਲ ਦੇ ਲਾਲ ਜੀ, ਆਓ ਤੁਹਾਨੂੰ ਦਾਦੇ ਦੇ, ਤੁਹਾਡੇ ਦਾਦੇ ਦੇ ਦਾਦੇ ਦੀਆਂ ਬਾਤਾਂ ਸੁਣਾਵਾਂ, ਭਾਵ ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਬਾਤਾਂ ਸਾਖੀਆਂ ਸੁਣਾਵਾਂ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਸਾਖੀਆਂ ਬਾਤਾਂ ਸੁਣਾ ਕੇ ਤੱਤੀ ਤਵੀ ਦਾ ਨਿੱਘ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਦਿੱਤਾ ਉਸ ਵੇਲੇ ਠੰਡੇ ਬੁਰਜ ਵਿੱਚ।